ਇਹ ਪੇਜਾਂ ਵਾਲੇ ਸਾਲੇ ਨਹੀਂ ਹੁੰਦੇ ਜਨਾਬ, ਜੀਜੇ ਹੀ ਹੁੰਦੇ ਆ। ਤੇ ਜਦੋਂ ਜੀਜੇ ਐਡੀ ਬਾਂਹ ਪਾਉਂਦੇ ਆ ਨਾ ਥਾਈਲੈਂਡ ਤੋਂ ਨੇੜੇ, ਫੇਰ ਆਕਸੀਜਨ ਵੀ ਨਹੀਂ ਲੱਭਦੀ। ਜਦੋਂ ਅਗਲੇ ਨੇ ਬਾਂਹ ਪਾਈ ਸੀ ਤਾਂ ਰਾਤੋਂ ਰਾਤ ਨੱਠ ਗਏ ਸੀ ਨਾ ਮਸਾਜਾਂ ਲੈਣ। ਵੈਸੇ ਵੀ ਬਾਂਹ ਦਾ ਅਸਰ ਤਾਂ ਦਿਖ ਹੀ ਰਿਹਾ, ਦਿਨ ਚਾਰ ਨਹੀਂ ਟੱਪੇ, ਗਾਣਾ ਲਿਖ ਵੀ ਲਿਆ, ਬਣਾ ਵੀ ਲਿਆ, ਵੀਡੀਓ ਵੀ ਪਾ ਲਈ ਤੇ ਸਿੰਪਥੀ ਲੈਣ ਲਈ ਖਾੜਕੂ ਸਿੰਘਾਂ ਦੇ ਨਾਮ ਵੀ ਲੈ ਲਏ। ਪਹਿਲਾਂ ਕਿੱਥੇ ਗਏ ਸੀ ਇਹ ਸਿੰਘ ਬਈ? ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਮੈਂ ਹੀ ਆ ਮਾਝੇ ਦਾ ਮਝੈਲ, ਮੇਰੇ ਨਾਮ ਤੇ ਹੀ ਮਾਝਾ ਚੱਲਦਾ। ਹੁਣ ਫੇਰ ਖਾੜਕੂ ਸਿੰਘ ਕਿੱਥੋਂ ਚੇਤੇ ਆ ਗਏ ਜਿਹੜੇ ਅਸਲੀ ਮਾਝੇ ਦੇ ਜਰਨੈਲ ਆ?
ਪੇਜਾਂ ਵਾਲੇ ਸਾਲੇ ਮੇਰੇ ਯੂਥ ਭੜਕਾਉਂਦੇ ਆ, ਪੈਸੇ ਲੈ ਰਿਐਕਟ।
ਬਾਕੀ ਕੋਈ ਮੇਰਾ ਵੀਰ ਭਰਾ ਹੁਣ ਗੁੱਸਾ ਨਾ ਕਰੇ ਸਾਲੇ ਜੀਜੇ ਵਾਲੀ ਗੱਲ ਤੇ, ਕਿਉਂਕਿ ਸਾਲਾ ਇਹਨੇ ਪਹਿਲਾਂ ਗਾਣਿਆਂ ਵਿੱਚ ਕਿਹਾ ਪੇਜਾਂ ਵਾਲਿਆਂ ਨੂੰ ਤੇ ਰਿਵਿਊਆਂ ਤੇ ਰਿਐਕਸ਼ਨਾਂ ਵਾਲਿਆਂ ਨੂੰ, ਤੇ ਅਸੀਂ ਕਿਸੇ ਦੇ ਪਿਓ ਦੇ ਬੱਜੇ ਨਹੀਂ ਹੈਗੇ, ਜਿਹੋ ਜੀ ਕੋਈ ਆਵਾਜ਼ ਮਾਰੂਗਾ ਉਹੋ ਜਿਹਾ ਜਵਾਬ ਮਿਲੂਗਾ। ਇਹ ਜਿਹੜੇ ਦੋ ਚਾਰ ਸਿੰਗਰ ਸਾਨੂੰ ਯੂਟਿਊਬਰਾਂ ਨੂੰ ਆਪਣੇ ਪਿਓ ਦੇ ਨੌਕਰ ਸਮਝਦੇ ਆ ਨਾ ਕਿ ਅਸੀਂ ਇਹਨਾਂ ਦੇ ਹਿਸਾਬ ਨਾਲ ਚੱਲੀਏ, ਤੇ ਫੋਨਾਂ ਉੱਤੇ ਵੀ ਕਹਿੰਦੇ ਆ ਕਿ ਤੁਹਾਨੂੰ ਰਿਵਿਊ ਕਰਨ ਦਾ ਸਰਟੀਫਿਕੇਟ ਕਿਹਨੇ ਦਿੱਤਾ? ਸਾਨੂੰ ਰਿਵਿਊ ਕਰਨ ਦਾ ਸਰਟੀਫਿਕੇਟ ਉਹਨਾਂ ਲੋਕਾਂ ਨੇ ਦਿੱਤਾ ਜਿਨ੍ਹਾਂ ਨੇ ਤੁਹਾਨੂੰ ਗਾਣੇ ਕਰਨ ਦਾ ਸਰਟੀਫਿਕੇਟ ਦਿੱਤਾ। ਜੇਕਰ ਤੁਹਾਨੂੰ ਗਾਣੇ ਕੱਢਣ ਦਾ ਸਰਟੀਫਿਕੇਟ ਮਿਲ ਸਕਦਾ ਤਾਂ ਸਾਨੂੰ ਰਿਵਿਊ ਕਰਨ ਦਾ ਵੀ ਮਿਲ ਸਕਦਾ। ਨਾਲੇ ਢਿੱਲੋਂ ਸਾਹਿਬ, ਜਦੋਂ ਤੁਹਾਡੇ ਭਰਾ ਦੇ ਨਾਲ ਫੋਨ ਤੇ ਗੱਲ ਨਿਬੜ ਗਈ ਸੀ ਤਾਂ ਆਹ ਵਾਲੀ ਹਰਕਤ ਕਰਨ ਦੀ ਵੈਸੇ ਕੋਈ ਲੋੜ ਨਹੀਂ ਸੀ। ਜੇ ਹੁਣ ਸਾਲਾ ਕਿਹਾ ਆ ਤਾਂ ਬਰਾਬਰ ਦੀਆਂ ਗੱਲਾਂ ਸੁਣਨ ਦੀ ਵੀ ਹਿੰਮਤ ਰੱਖਿਓ। ਤੇ ਬਾਕੀ ਫੋਨ ਤੇ ਮਿੱਠੀਆਂ ਮਿੱਠੀਆਂ ਧਮਕੀਆਂ ਦੇਣ ਦੀ ਵੀ ਕੋਈ ਲੋੜ ਨਹੀਂ, ਸਿੱਧੀਆਂ ਹੀ ਗੱਲਾਂ ਕਰਿਆ ਕਰੋ, ਕਿਉਂਕਿ ਸਾਡਾ ਹੀ ਸਰੀ ਆ ਤੇ ਸਾਡਾ ਹੀ ਨਵਾਂ ਸ਼ਹਿਰ ਵਾ। ਨਵੇਂ ਸ਼ਹਿਰ ਟੱਕਰਨਾ ਹੋਇਆ ਤਾਂ ਟਿਕਟ ਕਰਾ ਦਿਓ, ਸਰੀ ਆਉਣਾ ਹੋਇਆ ਤਾਂ ਟਿਕਟ ਕਰਾ ਕੇ ਆ ਜਿਓ। ਦਰਅਸਲ ਸਿੰਗਰ ਲੋਕ ਸਾਨੂੰ ਯੂਟਿਊਬਰਾਂ ਨੂੰ ਆਪਣੇ ਨੌਕਰ ਸਮਝਦੇ ਆ। ਇਹਨਾਂ ਨੂੰ ਲੱਗਦਾ ਆ ਕਿ ਯੂਟਿਊਬਰਾਂ ਦਾ ਕੰਮ ਵਾ ਸਿਰਫ ਇਹਨਾਂ ਉੱਤੇ ਪੋਲਸ਼ਾਂ ਮਾਰਨਾ, ਇਹਨਾਂ ਦੇ ਗਾਣਿਆਂ ਨੂੰ ਪ੍ਰਮੋਟ ਕਰਨਾ। ਤੇ ਜਦੋਂ ਸੌ ਵਾਰੀ ਇਹਨਾਂ ਤੇ ਪੋਲਸ਼ਾਂ ਮਾਰ ਦਈਏ ਤਾਂ ਬੜੇ ਖੁਸ਼ ਰਹਿੰਦੇ ਆ, ਤੇ ਇੱਕ ਵਾਰ ਕੋਈ ਸੱਚੀ ਗੱਲ ਇਹਨਾਂ ਨੂੰ ਸੁਣਾ ਦਈਏ ਤਾਂ ਫਿਰ ਦੁੱਖ ਵੀ ਬੜਾ ਲੱਗਦਾ। ਅੱਜ ਉਹੀ ਸਿੱਧੂ ਬਾਈ ਆ ਜਿਹੜਾ ਅੱਜ ਤੋਂ ਪਹਿਲਾਂ ਸੀ, ਉਹੀ ਖਾੜਕੂ ਸਿੰਘ ਆ ਜਿਹੜੇ ਅੱਜ ਤੋਂ ਪਹਿਲਾਂ ਸੀ, ਉਹੀ ਮਾਝੇ ਦੇ ਮਝੈਲ ਵਾ ਜਿਹੜੇ ਅੱਜ ਤੋਂ ਪਹਿਲਾਂ ਸੀ। ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਚੇਤੇ ਆਈਆਂ? ਜਦੋਂ ਐਡੀ ਬਾਂਹ ਪਈ ਫਿਰ ਸਾਰੇ ਲੋਕ ਚੇਤੇ ਆ ਗਏ। ਬਾਕੀ ਨਾ ਹੀ ਕੋਈ ਸਿੰਗਰ ਕਿਸੇ ਦਾ ਸਾਲਾ ਹੁੰਦਾ, ਨਾ ਹੀ ਪੇਜਾਂ ਵਾਲਾ ਤੇ ਨਾ ਹੀ ਕੋਈ ਯੂਟਿਊਬਰ। ਸਭ ਆਪੋ ਆਪਣਾ ਕੰਮ ਕਰਦੇ ਆ ਤੇ ਆਪੋ ਆਪਣਾ ਕੰਮ ਕਰਨਾ ਚਾਹੀਦਾ ਤੇ ਦੂਜਿਆਂ ਨੂੰ ਕਰਨ ਦੇਣਾ ਚਾਹੀਦਾ। ਜੇਕਰ ਕਿਸੇ ਨੂੰ ਕੁਝ ਕਹਿਣ ਦੀ ਹਿੰਮਤ ਰੱਖਦੇ ਹੋ ਤਾਂ ਦੂਜਿਆਂ ਕੋਲੋਂ ਸੁਣਨ ਦੀ ਵੀ ਹਿੰਮਤ ਰੱਖਿਆ ਕਰੋ। ਬਾਕੀ ਢਿੱਲੋਂ ਸਾਹਿਬ, ਤੁਹਾਡੀ ਬਦਮਾਸ਼ੀ ਤੇ ਤੁਹਾਡਾ ਹੰਕਾਰ ਲਾਸਟ ਵਾਲੇ ਸਟੇਜ ਸ਼ੋਅ ਤੇ ਅਸੀਂ ਦੇਖ ਹੀ ਲਿਆ ਸੀਗਾ। ਵੈਸੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਉਹ ਵਾਲੇ ਪੁਲਿਸ ਅਫਸਰ ਦੀ ਵੀ ਹੋਣੀ ਚਾਹੀਦੀ ਆ ਜਾਂਚ ਮਾੜੀ ਮੋਟੀ, ਵੀ ਜਿਹੜਾ ਐਨੀ ਪਬਲਿਕ ਵਿੱਚ ਇੱਕ ਨਿਰਦੋਸ਼ ਬੰਦੇ ਉੱਤੇ ਜਾਂ ਨਿਹੱਥੇ ਬੰਦੇ ਉੱਤੇ ਬੰਦੂਕ ਤਾਣ ਸਕਦਾ ਆ ਤਾਂ ਤੁਹਾਡੀ ਚੁੱਕ ਵਿੱਚ ਆ ਕੇ ਹੋਰ ਕੀ ਕੁਝ ਕਰ ਸਕਦਾ ਆ, ਤੇ ਹੋਰ ਕਿਹੜੇ ਕਿਹੜੇ ਗੁੰਡੇ ਬਦਮਾਸ਼ ਪਾਲੇ ਹੋਏ ਆ, ਇੱਕ ਵਾਰੀ ਉਹ ਵੀ ਕਲੀਅਰ ਕਰ ਹੀ ਦਿਓ। ਇੱਥੇ ਹਰ ਇੱਕ ਇਨਸਾਨ ਨੂੰ ਆਪਣਾ ਓਪੀਨੀਅਨ ਰੱਖਣ ਦਾ ਹੱਕ ਵਾ, ਬੋਲਣ ਦਾ ਅਧਿਕਾਰ ਵਾ। ਇਹਨਾਂ ਚੀਜ਼ਾਂ ਵਾਸਤੇ ਨਾ ਤਾਂ ਕਿਸੇ ਦੇ ਸਰਟੀਫਿਕੇਟ ਦੀ ਲੋੜ ਹੁੰਦੀ ਆ ਤੇ ਨਾ ਹੀ ਕਿਸੇ ਦੀ ਹਮਦਰਦੀ ਦੀ ਤੇ ਨਾ ਹੀ ਕਿਸੇ ਦੇ ਡਰਾਵੇ ਦੀ। ਤੁਹਾਡਾ ਗਾਣੇ ਕਰਨ ਦਾ ਕੰਮ ਆ, ਆਪਣਾ ਗਾਣਿਆਂ ਦਾ ਕਰੋ, ਸਾਡਾ ਰਿਵਿਊਆਂ ਦਾ ਅਸੀਂ ਰਿਵਿਊਆਂ ਦਾ ਕਰੀਏ, ਤੇ ਪੇਜਾਂ ਵਾਲਿਆਂ ਦਾ ਹਰ ਇੱਕ ਚੀਜ਼ ਨੂੰ ਸ਼ੇਅਰ ਕਰਨ ਦਾ ਕੰਮ ਵਾ, ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਿਓ। ਜਦੋਂ ਪੇਜਾਂ ਵਾਲੇ ਤੁਹਾਡੇ ਗਾਣਿਆਂ ਨੂੰ ਫ੍ਰੀ ਵਿੱਚ ਪ੍ਰਮੋਟ ਕਰਦੇ ਉਦੋਂ ਤਾਂ ਤੁਸੀਂ ਸਟੋਰੀ ਤੱਕ ਨਹੀਂ ਲਾਉਂਦੇ, ਬੜੇ ਖੁਸ਼ ਹੁੰਦੇ ਆ, ਤੇ ਜਦੋਂ ਅਗਲੇ ਤੁਹਾਡੀ ਮੰਜੀ ਠੋਕਦੇ ਆ, ਸੱਚੀ ਗੱਲ ਮੂਹਰੇ ਲਿਆਉਂਦੇ ਆ, ਫੇਰ ਬੜੀਆਂ ਮਿਰਚਾਂ ਲੱਗਦੀਆਂ, ਫਿਰ ਚਾਰ ਦਿਨ ਨਹੀਂ ਟੱਪਦੇ ਗਾਣਾ ਵੀ ਕੱਢ ਦਿੰਦੇ ਅਗਲਿਆਂ ਤੇ। ਨਾ ਕੋਈ ਸਾਡਾ ਕਿਸੇ ਨਾਲ ਵੈਰ ਆ, ਨਾ ਹੀ ਵਿਰੋਧ ਵਾ। ਜਿਹੋ ਜਿਹੇ ਗਾਣੇ ਤੁਸੀਂ ਕਰੋਗੇ ਉਹ ਗਾਣੇ ਸੁਣਨ ਤੋਂ ਬਾਅਦ ਸਾਨੂੰ ਕੀ ਲੱਗਦਾ ਆ, ਸੇਮ ਰਿਐਕਸ਼ਨ ਸੇਮ ਰਿਵਿਊ ਦੇਵਾਂਗੇ, ਕਿਸੇ ਦੇ ਬੱਜੇ ਹੋਏ ਨਹੀਂ। ਤੇ ਜਣਾ ਖਣਾ ਉੱਠ ਕੇ ਸਾਨੂੰ ਕੋਈ ਸਾਲਾ ਕਹਿ ਜਾਵੇ, ਇਹ ਗੱਲ ਤਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਣੀ।